ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਉਣ ਤੇ ਅਕਾਲੀ ਦਲ ਦਾ ਦਾਅਵਾ ਸੀ ਕਿ ਹੁਣ ਪੰਜਾਬ ਨੂੰ ਵਿੱਤੀ ਪੈਕੇਜ ਆਸਾਨੀ ਦੇ ਨਾਲ ਮਿਲ ਸਕਣਗੇ, ਪਰ ਸਾਰੇ ਦਾਅਵੇ ਖੋਖਲੇ ਨਿਕਲੇ, ਕਿਉਂਕਿ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਮਾਲੀ ਪੈਕੇਜ ਤੇ ਕੇਂਦਰ ਸਰਕਾਰ ਦੇ ਨਾਲ ਨਾਰਾਜ਼ਗੀ ਜਤਾਈ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਫਾਈਨੈਂਸ਼ੀਅਲ ਪੈਕੇਜ ਘੱਟ ਮਿਲਿਆ ਹੈ, ਜੋ ਕਿ ਸਾਡਾ ਹੱਕ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਸ ਦਾ ਸਬਸਿਡੀ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪਿਛਲੀ ਸਰਕਾਰ ਵੇਲੇ ਉਹਨਾਂ ਨੂੰ ਜੋ ਪੈਕੇਜ ਮਿਲਦਾ ਸੀ, ਉਸ ਦੇ ਮੁਕਾਬਲੇ ਵੀ ਇਸ ਵਾਰ ਘੱਟ ਪੈਕੇਜ ਮਿਲਿਆ ਹੈ। ਇਹ ਉਹਨਾਂ ਦਾ ਹੱਕ ਸੀ ਜੋ ਅਜੇ ਤੱਕ ਬੀਜੇਪੀ ਸਰਕਾਰ ਵੱਲੋਂ ਉਹਨਾਂ ਨੂੰ ਨਹੀਂ ਦਿੱਤਾ ਗਿਆ ਹੈ। ਬਣਦਾ ਪੈਕੇਜ ਸ਼੍ਰੋਮਣੀ ਅਕਾਲੀ ਦਲ ਦਾ ਦਾਅਵਾ ਹੈ ਕਿ ਪੰਜਾਬ ਨੂੰ ਨਹੀਂ ਦਿੱਤਾ ਗਿਆ ਹੈ। ਫਾਈਨੈਂਸ਼ੀਅਲ ਪੈਕੇਜ ਇਸ ਵਾਰ ਪਿਛਲੀ ਸਰਕਾਰ ਦੇ ਮੁਕਾਬਲੇ ਵੀ ਘੱਟ ਹੈ। ਹਾਲਾਂਕਿ ਖੁਦ ਸ਼੍ਰੋਮਣੀ ਅਕਾਲੀ ਦਲ ਇਸ ਦਾ ਦਾਅਵਾ ਕਰਦੀ ਰਹੀ ਹੈ ਕਿ ਜੇ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਆਵੇਗੀ ਤਾਂ ਜਿੰਨੀਆਂ ਵੀ ਦਿੱਕਤਾਂ ਪੰਜਾਬ ਨੂੰ ਆਉਂਦੀਆਂ ਨੇ, ਉਹ ਖਤਮ ਹੋ ਜਾਣਗੀਆਂ, ਪਰ ਅਜਿਹਾ ਕੁਝ ਵੀ ਨਹੀਂ ਹੋਇਆ, ਬਲਕਿ ਪਿਛਲੀ ਸਰਕਾਰ ਦੇ ਮੁਕਾਬਲੇ ਵੀ ਇਸ ਵਾਰ ਜੋ ਪੈਕੇਜ ਮਿਲਿਆ ਹੈ, ਉਹ ਘੱਟ ਹੈ। ਸੁਖਬੀਰ ਸਿੰਘ ਬਾਦਲ ਨੇ ਕੇਂਦਰ ਸਰਕਾਰ ਤੇ ਇਹ ਭੜਾਸ ਕੱਢੀ ਹੈ।
ਹਾਲੇ ਅਸੀਂ ਸੈਂਟਰ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਜਿਹੜਾ ਸਾਡਾ ਹੱਕ ਹੱਕ ਹੈ, ਉਹਦਾ ਕੋਈ ਲਿੰਕ ਸਬਸਿਡੀ ਨਾਲ ਨਹੀਂ। ਉਹ ਜਿਹੜਾ ਹੱਕ ਹੈ, ਜੇ ਇੱਕ ਮਿਲੀਟੈਂਸੀ ਦੇ ਟਾਈਮ ਤੇ ਸਾਡੀ ਜਿਹੜਾ ਅਸੀਂ ਖਰਚਾ ਕੀਤਾ ਸੀ, ਉਹ ਸਾਡੇ ਤੇ ਡੈਬਿਟ ਕੀਤਾ ਗਿਆ। ਬਾਕੀ ਜਿਹੜਾ ਜਿੰਨਾ ਪਰਸੈਂਟੇਜ ਸਾਡਾ ਹਿੱਸਾ ਸਾਨੂੰ ਮਿਲਣਾ ਚਾਹੀਦਾ ਹੈ, ਓਨਾ ਸਾਨੂੰ ਮਿਲ ਨਹੀਂ ਰਿਹਾ। ਪਹਿਲੇ ਮਿਲਦਾ ਸੀ, ਹੁਣ ਘਟ ਗਿਆ। ਸੋ ਸਾਰੇ ਕੇਸ ਅਸੀਂ ਫਿਰ ਤੋਂ ਪੁੱਟ ਅਪ ਕਰਾਂਗੇ।